Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜ਼ਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪਰੇਸ਼ਾਨ ਰਹਿੰਦੇ ਨੇ ਤੇ ਹਮੇਸ਼ਾ ਇੱਕੋ ਹੀ ਗੱਲ ਸੋਚਦੇ ਨੇ ਕਿ ਸਾਈਂ ਜੀ ਸਾਡੀ ਨਹੀਂ ਸੁਣਦੇ, ਅਸੀਂ ਬਹੁਤ ਵਾਰ ਸਾਈਂ ਜੀ ਨੂੰ ਦੁਆ ਫਰਿਆਦ ਕੀਤੀ ਹੈ ਪਰ ਸਾਈਂ ਜੀ ਕਦੇ ਨਹੀਂ ਸੁਣਦੇ। ਅੱਜ ਦੀ ਇਹ ਵੀਡੀਓ ਦੇ ਵਿੱਚ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜੇਕਰ ਤੁਸੀਂ ਉਸ ਤਰੀਕੇ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ ਤਾਂ ਸਾਈਂ ਜੀ ਤੁਹਾਡੀ ਹਰ ਇੱਕ ਮੁਰਾਦ ਜ਼ਰੂਰ ਪੂਰੀ ਕਰਨਗੇ, ਤੁਹਾਨੂੰ ਕਦੀ ਖਾਲੀ ਨਹੀਂ ਮੋੜਨਗੇ। ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰੀ ਦੀ ਗੱਲ ਹੈ, ਇੱਕ ਇਨਸਾਨ ਬਹੁਤ ਦੁਖੀ ਸੀ। ਉਸ ਨੂੰ ਜ਼ਿੰਦਗੀ ਵਿੱਚ ਬਹੁਤ ਘਾਟੇ ਪਏ ਸੀ ਤੇ ਦੂਸਰਾ ਉਸ ਨੂੰ ਕੁਝ ਆਪਣੇ ਲੋਕ ਛੱਡ ਗਏ ਸੀ। ਉਹ ਇਨਸਾਨ ਰੱਬ ਨੂੰ ਆਖਦਾ ਹੈ, ਰੱਬਾ ਮੈਨੂੰ ਮੌਤ ਦੇ ਦੇ। ਉੱਪਰ ਮੂੰਹ ਕਰਕੇ ਆਖਦਾ ਹੈ, ਲੱਗਦਾ ਤੂੰ ਮੈਨੂੰ ਸ਼ਰਾਪ ਦਿੱਤਾ ਤਾਂ ਹੀ ਮੇਰੀ ਜ਼ਿੰਦਗੀ ਦੇ ਵਿੱਚ ਇੰਨੀਆਂ ਮੁਸ਼ਕਲਾਂ ਆ ਰਹੀਆਂ ਨੇ। ਜੇ ਤੂੰ ਮੇਰੀ ਦੁਆ ਬੇਨਤੀ ਨਹੀਂ ਸੁਣਨੀ, ਐਦਾਂ ਕਰ ਮੈਨੂੰ ਮੌਤ ਦੇ ਦੇ। ਉਸ ਇਨਸਾਨ ਉਹ ਇਨਸਾਨ ਇੱਕ ਦਿਨ ਆਪਣੀ ਜ਼ਿੰਦਗੀ ਤੋਂ ਅੱਕਿਆ ਹੋਇਆ, ਨਿਰਾਸ਼ ਹੋਇਆ ਰਸਤੇ ਤੇ ਜਾ ਰਿਹਾ ਸੀ। ਰਸਤੇ ਵਿੱਚ ਖੜ੍ਹ ਕੇ ਬੈਠ ਜਾਂਦਾ ਹੈ। ਦੇਖਦਾ ਹੈ ਕਿ ਬਾਜ ਹਵਾ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉੱਡ ਰਿਹਾ ਹੈ। ਸੋਚਦਾ ਹੈ ਕਿ ਇਸ ਦੀ ਜ਼ਿੰਦਗੀ ਕਿੰਨੀ ਖੂਬਸੂਰਤ ਹੈ, ਇਸ ਦਾ ਜੋ ਦਿਲ ਕਰਦਾ ਹੈ ਉਹ ਕਰਦਾ ਹੈ। ਮਨ ਕਰਦਾ ਉੱਡਣ ਦਾ ਉੱਡ ਲੈਂਦਾ ਹੈ, ਮਨ ਕਰਦਾ ਖਾਣ ਦਾ ਖਾ ਲੈਂਦਾ ਹੈ। ਯਾਨੀ ਕਿ ਇਸ ਦੇ ਦਿਮਾਗ ਉੱਪਰ ਕੋਈ ਵੀ ਟੈਨਸ਼ਨ ਨਹੀਂ ਹੈ, ਇਸ ਨੂੰ ਕੋਈ ਵੀ ਜ਼ਿੰਦਗੀ ਵਿੱਚ ਮੁਸ਼ਕਲ ਨਹੀਂ ਆਉਂਦੀ। ਬਾਜ ਨੂੰ ਕਲਾਬਾਜ਼ੀਆਂ ਕਰਦਾ ਵੇਖ ਕੇ ਉੱਪਰ ਨੂੰ ਮੂੰਹ ਕਰਦਾ ਤੇ ਕਹਿੰਦਾ, ਰੱਬਾ ਮੈਨੂੰ ਤੇਰੀ ਇਸ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਹਾਂ, ਮੈਨੂੰ ਇੱਦਾਂ ਕਰ ਬਾਜ ਬਣਾ ਦੇ। ਇਹ ਗੱਲ ਉਹ ਪੰਜ ਛੇ ਵਾਰ ਦੁਹਰਾਉਂਦਾ। ਇੰਨੇ ਨੂੰ ਰੱਬ ਦੀ ਇੱਕ ਸ਼ਕਤੀ ਆਵਾਜ਼ ਦਿੰਦੀ ਹੈ ਕਿ ਅਸੀਂ ਕੀ ਸੁਣਿਆ, ਤੂੰ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੈ, ਤੈਨੂੰ ਇਹ ਜੀਵਨ ਪਸੰਦ ਨਹੀਂ, ਕੀ ਅਸੀਂ ਸਹੀ ਸੁਣਿਆ, ਤੂੰ ਬਾਜ ਬਣਨਾ ਚਾਹੁੰਦਾ ਹੈ? ਅੱਗੋਂ ਇਨਸਾਨ ਆਖਦਾ, ਮੈਂ ਬਾਜ ਬਣਨਾ ਚਾਹੁੰਦਾ ਹਾਂ ਜੀ। ਸ਼ਕਤੀ ਕਹਿੰਦੀ ਹੈ, ਵੇਖ ਲੈ ਅਸੀਂ ਤੈਨੂੰ ਬਹੁਤ ਖੂਬਸੂਰਤ ਜੀਵਨ ਦਿੱਤਾ ਹੈ, ਤੂੰ ਬਾਜ ਕਿਉਂ ਬਣਨਾ ਚਾਹੁੰਦਾ ਹੈ? ਉਹ ਇਨਸਾਨ ਆਖਦਾ ਹੈ, ਬਸ ਮੈਨੂੰ ਇਹ ਨਹੀਂ ਪਤਾ। ਸ਼ਕਤੀ ਆਖਦੀ ਹੈ, ਠੀਕ ਹੈ। ਸ਼ਕਤੀ ਉਸ ਨੂੰ ਬਾਜ ਬਣਾ ਦਿੰਦੀ ਹੈ। ਬਾਜ ਬਣ ਜਾਂਦਾ ਹੈ, ਹਵਾ ਦੇ ਵਿੱਚ ਉੱਡਦਾ ਫਿਰਦਾ ਹੈ, ਉਸ ਨੂੰ ਬਹੁਤ ਆਨੰਦ ਆਉਂਦਾ ਹੈ। ਦੋ ਤਿੰਨ ਘੰਟੇ ਉੱਡਦਾ ਰਹਿੰਦਾ ਹੈ, ਆ ਅਖੀਰ ਦੇ ਵਿੱਚ ਆਪਣੇ ਬਹੁਤ ਹੀ ਖੂਬਸੂਰਤ ਪੰਖਾਂ ਦੇ ਨਾਲ ਉੱਡਦਾ ਰਹਿੰਦਾ ਹੈ। ਫਿਰ ਉਹ ਸੋਚਦਾ ਥੋੜ੍ਹੀ ਦੇਰ ਆਰਾਮ ਕੀਤਾ ਜਾਵੇ, ਤਾਂ ਉਹ ਧਰਤੀ ਤੇ ਆਉਂਦਾ ਹੈ, ਆ ਕੇ ਆਰਾਮ ਕਰਨਾ ਸ਼ੁਰੂ ਕਰ ਦਿੰਦਾ ਹੈ। ਥੋੜ੍ਹੀ ਦੇਰ ਬਾਅਦ ਭੁੱਖ ਲੱਗਦੀ ਹੈ ਤੇ ਸੋਚਦਾ ਮੈਂ ਕੀ ਖਾਵਾਂ। ਫਿਰ ਉਸ ਨੂੰ ਇੱਕ ਨਿੱਕਾ ਜਿਹਾ ਕੀੜਾ ਮਿਲਦਾ ਹੈ, ਉਸ ਨੂੰ ਖਾ ਕੇ ਉਹ ਆਪਣੀ ਭੁੱਖ ਮਿਟਾਉਂਦਾ ਹੈ। ਦੂਸਰੇ ਦਿਨ ਫਿਰ ਉੱਦਾਂ ਉੱਠਦਾ ਤੇ ਬੈਠ ਕੇ ਸੋਚਦਾ ਅੱਜ ਕੀ ਖਾਇਆ ਜਾਵੇ।
ਇੰਤਜ਼ਾਰ ਕਰਦਾ ਹੈ, ਸਾਰਾ ਦਿਨ ਕੋਈ ਸ਼ਿਕਾਰ ਨਹੀਂ ਮਿਲਦਾ। ਸਾਰਾ ਦਿਨ ਭੁੱਖਾ ਰਹਿੰਦਾ, ਸੋਚਦਾ ਕੋਈ ਨਾ, ਕੱਲ੍ਹ ਖਾਵਾਂਗੇ। ਫਿਰ ਉਸ ਨੂੰ ਕੱਲ੍ਹ ਵੀ ਬਹੁਤ ਵੱਡਾ ਸ਼ਿਕਾਰ ਨਹੀਂ ਮਿਲਦਾ। ਉਸ ਤੋਂ ਬਾਅਦ ਉਹ ਬਾਜ ਇੱਕ ਭੁੱਖ ਦੀ ਨਜ਼ਰ ਨਾਲ ਵੇਖਦਾ ਹੈ, ਉਸ ਨੂੰ ਪਤਾ ਲੱਗਦਾ ਹੈ ਕਿ ਇੱਕ ਚੂਹਾ ਮਰਿਆ ਹੁੰਦਾ ਹੈ। ਉਹ ਉਸ ਨੂੰ ਖਾ ਕੇ ਥੋੜ੍ਹਾ ਬਹੁਤ ਗੁਜ਼ਾਰਾ ਕਰ ਲੈਂਦਾ ਹੈ। ਹੁਣ ਉਹ ਕਾਫੀ ਅੱਗੇ ਨਾਲੋਂ ਕਮਜ਼ੋਰ ਹੋ ਚੁੱਕਿਆ ਸੀ। ਹੁਣ ਉਸ ਨੂੰ ਸ਼ਿਕਾਰ ਕਰਨਾ ਵੀ ਔਖਾ ਲੱਗ ਰਿਹਾ ਸੀ। ਫਿਰ ਅਗਲੇ ਦਿਨ ਵੀ ਉਸ ਨੂੰ ਕੋਈ ਸ਼ਿਕਾਰ ਨਹੀਂ ਮਿਲਿਆ। ਸਰੀਰ ਕਮਜ਼ੋਰ ਸੀ। ਮਨ ਦੇ ਵਿੱਚ ਸੋਚਦਾ ਹੈ, ਇਹ ਤਾਂ ਮੈਂ ਪੰਗਾ ਹੀ ਲੈ ਬੈਠਾ। ਇਨਸਾਨ ਸੀ, ਕਿਸੇ ਨੂੰ ਬੋਲ ਕੇ ਦੱਸਦਾ ਸੀ, ਰੋਟੀ ਤਾਂ ਮਿਲ ਜਾਂਦੀ ਸੀ, ਕਿਸੇ ਨੂੰ ਮੈਂ ਹੁਣ ਦੱਸ ਤੱਕ ਨਹੀਂ ਸਕਦਾ। ਹੌਲੀ ਹੌਲੀ ਉਹ ਬਾਜ ਹੋਰ ਕਮਜ਼ੋਰ ਹੋ ਜਾਂਦਾ ਹੈ ਤੇ ਉਹ ਡਾਕਟਰ ਕੋਲ ਜਾਂਦਾ ਹੈ। ਡਾਕਟਰ ਵੀ ਉਸ ਨੂੰ ਉਡਾ ਦਿੰਦਾ ਹੈ। ਮਨ ਦੇ ਵਿੱਚ ਸੋਚਦਾ ਹੈ, ਮੈਂ ਪਹਿਲਾਂ ਹੀ ਠੀਕ ਸੀ, ਹੁਣ ਮੈਂ ਬਹੁਤ ਵੱਡੀ ਗਲਤੀ ਕਰ ਲਈ ਹੈ। ਜੇਕਰ ਮੈਂ ਇਨਸਾਨ ਹੁੰਦਾ ਤਾਂ ਡਾਕਟਰ ਕੋਲ ਜਾਂਦਾ, ਜਾ ਕੇ ਇਲਾਜ ਕਰਵਾਉਂਦਾ, ਆਪਣੇ ਘਰ ਵਿੱਚ ਆਰਾਮ ਕਰਦਾ। ਉਸ ਤੋਂ ਬਾਅਦ ਮੀਂਹ ਆ ਰਿਹਾ, ਉਸ ਕੋਲ ਕੋਈ ਛੱਤ ਨਹੀਂ ਸੀ। ਇਸ ਕਾਰਨ ਬਿਮਾਰ ਤੇ ਮੀਂਹ ਵਿੱਚ ਸੋਚਦਾ ਰਹਿੰਦਾ ਹੈ ਕਿ ਮੈਂ ਪਹਿਲਾਂ ਹੀ ਠੀਕ ਸੀ, ਮੈਂ ਐਵੇਂ ਹੀ ਰੱਬ ਨੂੰ ਕੋਸਦਾ ਰਿਹਾ, ਰੱਬ ਨੇ ਮੇਰੇ ਲਈ ਜੋ ਕੀਤਾ ਸੀ ਸਹੀ ਕੀਤਾ ਸੀ। ਇਸੇ ਤਰ੍ਹਾਂ ਆਪਾਂ ਸੋਚਦੇ ਹਾਂ ਮੇਰੀ ਰੱਬ ਮੰਨਦਾ ਨਹੀਂ, ਪਰ ਯਕੀਨ ਮੰਨਿਓ ਜੋ ਵੀ ਆਪਣੇ ਲਈ ਉਹ ਕਰਦਾ ਸਹੀ ਹੀ ਹੁੰਦਾ। ਜੇਕਰ ਹਮੇਸ਼ਾ ਆਪਾਂ ਇਹੀ ਕਹੀਏ ਕਿ ਰੱਬ ਮੇਰੀ ਸੁਣਦਾ ਨਹੀਂ, ਮੇਰਾ ਮੁਰਸ਼ਿਦ ਮੇਰੀ ਮੰਨਦਾ ਨਹੀਂ, ਤਾਂ ਯਕੀਨ ਮੰਨਿਓ ਆਪਾਂ ਇਹ ਗੱਲ ਗਲਤ ਹੈ ਆਪਣੇ ਲਈ, ਕਿਉਂਕਿ ਜੋ ਵੀ ਹੁੰਦਾ ਹੈ ਆਪਣੇ ਭਲੇ ਲਈ ਹੁੰਦਾ ਹੈ। ਅੱਜ ਤੋਂ ਬਾਅਦ ਇਹ ਗੱਲ ਕਦੇ ਨਹੀਂ ਕਹਿਣੀ ਕਿ ਮੇਰਾ ਮੇਰੀ ਸੁਣਦੇ ਨਹੀਂ। ਸੁਣਦੇ ਨੇ ਜਦੋਂ ਸਾਰੀ ਜਦੋਂ ਸਹੀ ਸਮਾਂ ਆਉਂਦਾ ਹੈ, ਸਹੀ ਸਮੇਂ ਤੇ ਉਹ ਚੀਜ਼ ਦਿੰਦੇ ਨੇ। ਹਮੇਸ਼ਾ ਯਕੀਨ ਰੱਖਿਓ, ਆਪਣੇ ਪੀਰ, ਆਪਣੇ ਮੁਰਸ਼ਿਦ ਆਪਣੀ ਜ਼ਰੂਰ ਸੁਣ ਜਾਣਗੇ। ਸਹੀ ਸਮਾਂ ਆਉਣ ਤੇ ਸਭ ਕੁਝ ਦਿੰਦੇ ਨੇ। ਜੇਕਰ ਆਪਣੇ ਮਨ ਦਾ ਹੋ ਰਿਹਾ, ਚੰਗਾ ਹੋ ਰਿਹਾ, ਜੇ ਮਨ ਦਾ ਨਹੀਂ ਹੋ ਰਿਹਾ, ਇਹ ਹੋਰ ਵੀ ਚੰਗਾ ਹੋ ਰਿਹਾ, ਕਿਉਂਕਿ ਫਿਰ ਰੱਬ ਦੇ ਮਨ ਦਾ ਹੋ ਰਿਹਾ। ਹਮੇਸ਼ਾ ਉਸਦਾ ਸ਼ੁਕਰ ਕਰੋ। ਤੁਸੀਂ ਵੇਖੋਗੇ ਥੋੜ੍ਹੇ ਹੀ ਸਮੇਂ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਸ਼ੁਰੂ ਹੋ ਜਾਵੋਗੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ। ਜੈ ਸਾਈਆਂ ਦੀ।